ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਦੀ ਵੀਡੀਓ ਆ ਕਿ ਪਸ਼ੂਆਂ ਦੇ ਪੈਰ ਬਣਾਉਣੇ ਕਿਉਂ ਜ਼ਰੂਰੀ ਆ। ਅੱਜ ਆਪਣੇ ਪੈਰ ਬਣਵਾਉਣ ਵਾਸਤੇ ਆਏ ਸੀਗੇ ਬਾਈ ਗੁਰਦੀਪ, ਇਹਨਾਂ ਕੋਲੇ ਆਪਣਾ ਸਕੰਜਾ ਭਗਤੇ ਭਾਈ ਤੋਂ। ਬਾਈ ਹੋਰੀ ਆ ਆਪਣੇ ਆਏ ਆ ਗ੍ਰਾਈਂਡਰ ਨਾਲ ਤੇ ਸਾਰਾ ਇਹਨਾਂ ਕੋਲ ਸਾਜੋ ਸਮਾਨ ਹੈਗਾ ਆਪਦਾ ਫਾਰਮਾਂ 'ਚ ਪੈਰ ਬਣਾਉਣ ਵਾਲਾ। ਤੇ ਆਪਣੇ ਨੇੜੇ ਤੇੜੇ ਜਿਹੜੇ ਘਰਾਂ ਦੇ ਫਾਰਮਰ ਆ, ਉਹ ਸਾਰਿਆਂ ਨੇ ਇਕੱਠੇ ਹੋ ਕੇ ਇੱਕੋ ਜਗ੍ਹਾ ਦੇ ਉੱਤੇ ਆਪਾਂ ਪਸ਼ੂ ਇਕੱਠੇ ਕਰ ਲਏ, ਜਿਨ੍ਹਾਂ ਦਾ ਕੋਈ ਇੱਕ ਸੀ, ਕਿਸੇ ਦੇ ਦੋ ਸੀ। ਇਹ ਸਾਰੇ ਘਰਾਂ ਦੇ ਅਲੱਗ-ਅਲੱਗ ਪਸ਼ੂ ਹਨ ਜਿਨ੍ਹਾਂ ਦੇ ਪੈਰ ਬਣਾਉਣੇ। ਤੁਸੀਂ ਦੇਖੋ ਕਿੱਡੇ ਕਿੱਡੇ ਪੈਰ ਵਧੇ ਹੋਏ ਇਹਨਾਂ ਦੇ। ਇਹ ਬਾਈ ਵਰਗਿਆਂ ਨੇ ਬੜੀ ਤਸੱਲੀ ਨਾਲ, ਰੀਝ ਨਾਲ ਇਹਨਾਂ ਦੇ ਜਿਹੜੇ ਪੈਰ ਆ ਗ੍ਰਾਈਂਡਰ ਨਾਲ ਬਿਲਕੁਲ ਬਣਾਉਂਦੇ ਆ, ਗੋਲ ਕਰੇ ਆ। ਤੁਸੀਂ ਪੈਰਾਂ ਦੀ ਹਾਲਤ ਦੇਖੋ ਦੋਸਤੋ ਕੀ ਸੀ, ਨਾ ਤੇ ਇਹ ਪਸ਼ੂ ਚੱਲ ਪਾਉਂਦੇ ਸੀ ਤਰੀਕੇ ਨਾਲ, ਨਾ ਖੜ੍ਹ ਸਕਦੇ ਸੀ, ਨਾ ਖਾ ਸਕਦੇ ਸੀ। ਆ ਕਈ ਪਸ਼ੂਆਂ ਦੇ ਪੈਰਾਂ ਦੇ ਵਿੱਚ ਤੇ ਜਿਹੜੀ ਤੁਹਾਨੂੰ ਲਾਲ ਰੰਗ ਦੀ ਦਿੰਦੀ ਹੈ ਭੌਰੀਆਂ, ਜੇ ਇਹਨੂੰ ਸਹੀ ਟਾਈਮ ਤੇ ਪੈਰ ਨੂੰ ਨਾ ਬਣਾਇਆ ਜਾਵੇ, ਇਹਨੂੰ ਨਾ ਇਹਦੇ ਵਿੱਚੋਂ ਰੇਸ਼ੇ ਨੂੰ ਕੱਢਿਆ ਜਾਵੇ, ਤਾਂ ਇਹ ਰੇਸ਼ਾ ਅੱਗੇ ਜਾ ਕੇ ਪੈਰ ਨੂੰ ਪੋਲਾ ਕਰ ਦਿੰਦਾ ਤੇ ਇਹਦੇ ਜ਼ਖਮ ਦਾ ਰੂਪ ਧਾਰਨ ਕਰ ਲੈਂਦਾ, ਜਿਹਦੇ ਨਾਲ ਪਸ਼ੂ ਦਾ ਦੁੱਧ ਵੀ ਘਟਦਾ। ਇਹ ਅਲੱਗ ਪਸ਼ੂ ਨੇ, ਦੇਖੋ ਤੁਸੀਂ ਇਹਨਾਂ ਦੇ ਮੂਹਰਲੇ ਪੈਰ ਦੇਖੋ ਕਿੰਨੇ ਵਧੇ ਹੋਏ ਆ ਪੈਰ ਨਾ ਬਣਾਉਣ ਕਰਕੇ, ਤੇ ਇਹਦੇ ਕਰਕੇ ਪਸ਼ੂ ਆ ਜਿਹੜੇ ਤੁਹਾਨੂੰ ਦੇਖਣ 'ਚ ਵੀ ਲੱਗਣਗੇ ਵੀ ਕਿੰਨੇ ਲਿੱਸੇ ਆ। ਜੇ ਪਸ਼ੂਆਂ ਦੇ ਪੈਰ ਆਪਾਂ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ ਜਦੋਂ ਆਪਾਂ ਨੂੰ ਲੱਗੇ ਬਹੁਤ ਵੱਧ ਗਏ, ਤੇ ਆਪਾਂ ਨੂੰ ਇਹਨਾਂ ਨੂੰ ਸਾਫ਼ ਕਰਾ ਦੇਣੇ ਚਾਹੀਦੇ। ਜਿਵੇਂ ਆਹ ਪੈਰ ਦੇ ਵਿੱਚ ਵੀ ਦੇਖੋ ਗਾਂ ਦੇ ਭੌਰੀ ਸੀ, ਇੱਧਰੋਂ ਲੰਗ ਮਾਰਦੀ ਸੀ। ਇਹਨੂੰ ਸਾਫ਼ ਕਰਕੇ ਤੇ ਇਹਦੇ ਵਿੱਚ ਆਪਾਂ ਬੀਟਾਡੀਨ ਆ ਜਿਹੜੀ ਹੈਗੀ ਪੈਰਾਂ ਦੇ ਉੱਤੇ ਤੋਂ ਬਾਅਦ ਚ ਲਾ ਦਿੰਦੇ ਤਾਂ ਕਿ ਜੋ ਜ਼ਖਮ ਉਹ ਸੁੱਕ ਜਾਣ। ਜੇ ਕਿਸੇ ਭਰਾ ਨੇ, ਹੋਰ ਨੇ ਵੀ, ਵੀਰ ਨੇ ਆਪਣਾ ਪੈਰ ਬਣਵਾਉਣੇ ਆ ਗਾਵਾਂ ਦੇ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਪਿਆ ਹੈਗਾ, ਇਹਨਾਂ ਨਾਲ ਸੰਪਰਕ ਕਰ ਲਓ। ਇਹ ਰੂਟ ਬਣਾ ਕੇ ਆ ਜਾਂਦੇ ਨੇ, ਵਾਟ ਦੇ ਹਿਸਾਬ ਨਾਲ ਪੈਸੇ ਲੈਣਗੇ, ਪਰ ਪੈਰ ਬਣਾਉਣੇ ਬੜੇ ਜ਼ਰੂਰੀ ਹੈ। ਜਿੰਨੇ ਵੀ ਤੁਸੀਂ ਪਸ਼ੂਆਂ ਦੇ ਅਲੱਗ-ਅਲੱਗ ਪੈਰ ਤੁਹਾਨੂੰ ਮੈਂ ਦਿਖਾ ਰਿਹਾ, ਕਿੰਨੀ ਮਾੜੀ ਹਾਲਤ ਆ। ਜਦੋਂ ਇਹ ਬਣ ਜਾਂਦੇ ਆ, ਗ੍ਰਾਈਂਡਰ ਨਾਲ ਸਾਫ਼ ਕੀਤੇ ਜਾਂਦੇ ਆ ਦੇਖੋ, ਉਦੋਂ ਬਾਅਦ ਇਹ ਪੈਰਾਂ ਨੂੰ ਸ਼ੇਪ ਆ ਜਾਂਦੀ ਹੈ, ਪਸ਼ੂ ਨੂੰ ਚੱਲਣ ਫਿਰਨ 'ਚ, ਖੜ੍ਹਨ 'ਚ ਆਸਾਨੀ ਹੋ ਜਾਂਦੀ ਹੈ, ਪਸ਼ੂ ਖਾਂਦਾ ਪੀਂਦਾ ਸਹੀ ਹੈ ਤੇ ਫਿਰ ਦੁੱਧ ਤੇ ਵੀ ਹੁੰਦਾ, ਸਰੀਰ ਵੀ ਭਰ ਜਾਂਦਾ। ਜਿਹੜੇ ਪਸ਼ੂਆਂ ਦੇ ਪੈਰ ਜ਼ਿਆਦਾ ਵਧੇ ਹੋਣਗੇ, ਪਸ਼ੂ ਲਿੱਸੇ ਹੋਣਗੇ, ਦੁੱਧ ਵੀ ਘੱਟ ਦੇਣਗੇ ਤੇ ਉਹ ਖੜ੍ਹਨ ਵੇਲੇ ਵਾਰ-ਵਾਰ ਪੈਰ ਬਦਲਦੇ ਰਹਿਣਗੇ, ਤੰਗ ਰਹਿਣਗੇ। ਇਸ ਕਰਕੇ ਜਿਹੜੇ ਪਸ਼ੂ ਜ਼ਿਆਦਾ ਲਿੱਸੇ ਆ, ਉਹਨਾਂ ਦੇ ਪੈਰ ਜੇ ਤੁਹਾਨੂੰ ਲੱਗਦਾ ਵਧੇ ਹੋਏ ਤਾਂ ਜ਼ਰੂਰ ਬਣਵਾਇਆ ਕਰੋ। ਤੇ ਪੈਰ ਬਣਵਾਉਣ ਤੋਂ ਬਾਅਦ ਨੀਲੀ ਦਵਾਈ ਜਾਂ ਖੂਹ ਵਾਲੀ ਦਵਾਈ ਨਾਲ ਪੈਰ ਧੋ ਦਿਆ ਕਰੋ, ਬੀਟਾਡੀਨ ਲਾ ਦਿਆ ਕਰੋ ਇੱਕ ਦੋ ਦਿਨ, ਤਾਂ ਕਿ ਜਿਹੜੇ ਇਹਨਾਂ ਦੇ ਪੈਰਾਂ ਦੇ ਵਿੱਚ ਕੋਈ ਮਾੜਾ ਮੋਟਾ ਜ਼ਖਮ ਆ ਜਾਂ ਕੁਛ ਆ, ਉਹ ਸੁੱਕ ਜੇ ਤੇ ਉਦੋਂ ਬਾਅਦ ਪਸ਼ੂ ਬਿਲਕੁਲ ਸਹੀ ਹੋ ਜਾਊਗਾ। ਜੇ ਕਿਸੇ ਭਰਾ ਨੇ ਪੈਰ ਬਣਵਾਉਣੇ ਤੇ ਬਾਈ ਦਾ ਨੰਬਰ ਸਕਰੀਨ ਤੇ ਤੁਸੀਂ।